ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇਹ ਸੂਟ ਕਟਿੰਗ ਕਰਾਂਗੇ ਜੀ। ਇਹ ਸੂਟ ਹੈ ਜਿਹੜਾ 4 ਮੀਟਰ ਹੈਗਾ ਤੇ ਇਹਦਾ ਜਿਹੜਾ ਪਨਾ ਗਾ ਉਹ 41 ਇੰਚ ਚੌੜਾ ਪਨਾ ਗਾ, ਨਾਰਮਲ ਜਿਵੇਂ ਕਿ ਲੇਡੀਜ਼ ਸੂਟਾਂ ਦਾ ਜਿੰਨਾ ਕੁ ਨਾਰਮਲ ਛੋਟੇ ਪਨੇ ਵਾਲੇ ਸੂਟ ਹੁੰਦੇ ਨੇ। ਇਹ ਤੁਸੀਂ ਦੇਖ ਸਕਦੇ ਹੋ ਜੀ, 1.5 ਇੰਚ ਤੋਂ ਥੋੜ੍ਹਾ ਜਿਹਾ ਉੱਪਰ ਹੈਗਾ। ਇਹਨੂੰ ਡਬਲ ਵੀ ਕੰਨੀ ਨਾਲ ਕੰਨੀ ਉਹ ਕਰਕੇ ਮਿਲਾ ਕੇ ਇੰਨਾ ਕੁ ਪਨਾ ਹੈਗਾ ਇਹਦਾ। ਇਹਦੇ ਵਿੱਚੋਂ ਜੇ ਤਾਂ ਮਤਲਬ ਕਿ ਵੀ 18-19 ਇੰਚ ਘੇਰਾ ਹੁੰਦਾ ਤਾਂ ਪਨੇ ਸਾਰੂ ਸੂਟ ਬਣ ਜਾਂਦਾ। ਜਿਹੜੇ ਤਰੀਕੇ ਨਾਲ ਜੀ ਮੈਂ ਇਹਦੀ ਕਟਿੰਗ ਅੱਜ ਤੁਹਾਨੂੰ ਦੱਸੂੰਗੀ, ਇਸ ਤਰੀਕੇ ਨਾਲ ਤੁਸੀਂ ਭਾਰੀ ਤੋਂ ਭਾਰੀ ਨਾਪ ਦੀ ਕਟਿੰਗ ਕਰ ਸਕਦੇ ਹੋ ਜੀ। 4 ਮੀਟਰ ਕੱਪੜੇ 'ਚੋਂ ਭਾਰੀ ਤੋਂ ਭਾਰੀ ਨਾਪ ਦਾ ਸੂਟ ਬਣਾ ਸਕਦੇ ਹੋ ਵੀ, ਮਤਲਬ ਕਿ ਭਾਰੀ ਤੋਂ ਭਾਰੀ ਨਾਪ। ਹੁਣ ਤੁਸੀਂ ਇਹ ਵੀ ਨਾ ਸੋਚ ਲਿਓ ਕਿ 28-29 ਹਿੱਪ ਵਾਲਿਆਂ ਦਾ ਸੂਟ ਬਣ ਜੂਗਾ ਵੀ, ਮਤਲਬ ਕਿ 24-25 ਇੰਚ ਤੱਕ ਹਿੱਪ ਵਾਲਿਆਂ ਦਾ ਸੂਟ ਵਧੀਆ ਬਣ ਜੂਗਾ ਇਹਦੇ ਵਿੱਚੋਂ। ਇਹ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਇਹ ਕੱਪੜਾ ਗਾ 40.5 ਇੰਚ ਲੈਂਥਾਂ ਨੇ, ਚਾਰ ਲੈਂਥਾਂ 'ਚ ਇਹ ਕੱਪੜਾ ਗਾ, ਮਤਲਬ ਕਿ ਵੀ 4 ਮੀਟਰ ਤੋਂ ਇੰਚ 2 ਇੰਚ ਵੱਡਾ ਵੱਧ ਹੋ ਸਕਦਾ, ਬਸ ਇੰਨਾ ਕੀ ਇਹ ਕੱਪੜਾ ਗਾ। ਅਤੇ ਥੋੜ੍ਹਾ ਬਹੁਤਾ ਤਾਂ ਜੀ ਇੰਨਾ ਕੁ ਇਹਦੇ ਵਿੱਚੋਂ ਕਾਣ ਕੂਣ ਵੀ ਨਿਕਲ ਜੂਗਾ। ਅਤੇ ਇੱਕ ਸਾਈਡ ਕੰਨੀ ਜੀ ਤੋਂ ਇਹ ਥੋੜ੍ਹਾ ਜਿਹਾ ਡਿਫੈਕਟ ਸੀਗਾ, ਜਿਵੇਂ ਵਾਈਟ ਜਾਂ ਲਾਈਨ ਜਿਹੀ ਆ ਰਹੀ ਸੀ, ਉਹ ਕੰਨੀ ਵੀ ਆਪਾਂ ਸਾਈਡ 'ਤੇ ਕਿਤੇ ਕੱਢ ਦਾਂਗੇ ਵੀ ਜਿਹੜੀ ਆਪਣੇ ਸੂਟ ਦੇ ਵਿੱਚ ਨਾ ਆਵੇ। ਇਹ ਸੂਟ ਜੀ ਦੁਪੱਟੇ ਤੋਂ ਵੀ ਸਸਤਾ ਆਇਆ ਹੋਇਆ ਗਾ, ਮਤਲਬ ਕਿ 150 ਦਾ ਸੂਟ ਹੈਗਾ ਇਹ। ਕੱਪੜਾ ਇਹ ਨਹੀਂ ਹੈਗਾ ਜੀ ਵੀ 150 ਦਾ ਸੂਟ ਹੈ ਵੀ ਕੱਪੜਾ ਮਾੜਾ ਗਾ। ਕੱਪੜਾ ਜਿਹੜਾ ਡਿਜੀਟਲ ਪ੍ਰਿੰਟ ਵਧੀਆ ਵਾਲਾ ਸੂਟ ਚੱਲ ਰਹੇ ਨੇ, ਉਹ ਵਾਲਾ ਸੂਟ ਹੈ ਜੀ ਇਹ। ਜੇਕਰ ਆਪਾਂ ਸੂਟ ਵੀ 5 ਮੀਟਰ ਲੈਂਦੇ ਹਾਂ ਅਤੇ ਡਿਫੈਕਟ ਨਾ ਹੁੰਦਾ ਥੋੜ੍ਹਾ ਜਿਹਾ ਕੰਨੀ ਤੋਂ, ਤਾਂ ਇਹ ਘੱਟੋ ਘੱਟ 600 ਦਾ ਸੂਟ ਹੈਗਾ ਜੀ ਮਾਰਕੀਟ 'ਚ। ਇਹ ਮੈਨੂੰ ਪੀਸਾਂ 'ਚੋਂ ਮਿਲ ਗਿਆ ਸੀ ਜੀ, ਬਸ ਇਸ ਲਈ ਇਹ ਮੈਨੂੰ ਸਸਤਾ ਪੈ ਗਿਆ। 150 ਦਾ ਸੂਟ, 150 ਦਾ ਹੀ ਦਿੱਤਾ ਸੀ ਜੀ ਉਹਨਾਂ ਨੇ ਇਹ ਸੂਟ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਪਨੇ ਸਾਰੂ ਜੇਕਰ ਵੀ ਜਿਵੇਂ ਜਿਨ੍ਹਾਂ ਦੀ ਹਿੱਪ 20 ਇੰਚ ਹੈ, ਉਹਨਾਂ ਤੱਕ ਤਾਂ ਇਹ ਪਨੇ ਸਾਰੂ ਵੀ ਬਣ ਜੂਗਾ। ਚਲੋ ਮੇਰੀ ਜਿਹੜੀ ਹਿੱਪ ਹੈ ਜੀ, ਉਹ ਮੈਂ ਥੋੜ੍ਹੀ ਜਿਹੀ ਗਰਮੀ ਦੇ ਸੂਟਾਂ ਕਰਕੇ ਵੀ ਖੁੱਲ੍ਹੀ ਰੱਖਦੀ ਹਾਂ। 21 ਇੰਚ ਹਿੱਪ ਤਿਆਰ ਹੈ ਜੀ। ਇਹਦੇ ਲਈ ਆਪਾਂ ਨੇ ਜਿਹੜੀ ਲੈਂਥ ਲੈਣੀ ਹੈਗੀ, ਇਹ ਆਪਾਂ ਨੂੰ ਚਾਹੀਦੀ ਹੈਗੀ 44 ਇੰਚ ਲੈਂਥ ਚਾਹੀਦੀ ਹੈ, ਮਤਲਬ ਕਿ 47 ਇੰਚ ਆਪਾਂ ਜਿਹੜਾ ਇਹਦੀ ਕਟਿੰਗ ਕਰਨੀ ਹੈਗੀ। ਬਾਕੀ ਇਹ ਵੀ ਨਹੀਂ ਹੈਗਾ ਜੀ ਵੀ ਆਪਾਂ ਨੇ ਕਿਸੇ ਛੋਟੇ ਕੱਦ ਵਾਲਿਆਂ ਦਾ ਸੂਟ ਕੱਟਣਾ। ਵਧੀਆ ਜਿਵੇਂ ਇਹਦੀਆਂ ਲੰਬਾਈਆਂ ਵੀ ਠੀਕ ਨੇ ਜੀ, ਵਧੀਆ ਵੀ ਜਿਵੇਂ 47 ਇੰਚ ਲੈਂਥ ਕੋਈ ਥੋੜ੍ਹੀ ਨਹੀਂ ਹੁੰਦੀ।
ਆਪਾਂ 47 ਇੰਚ ਕਟਿੰਗ ਕਰਨੀ ਹੈ, 44 ਇੰਚ ਤਿਆਰ ਰਹਿ ਜੇ ਜੀ। ਇਸ ਤੋਂ ਬਾਅਦ ਦੇਖੋ, 47 ਇੰਚ ਦਾ ਮੈਂ ਡਬਲ ਕਰਕੇ ਲੈਂਥਾਂ ਸ਼ਰਟ ਦੀਆਂ ਜਿਹੜੀਆਂ ਦੇਖ ਲਈਆਂ ਨੇ। ਇਸ ਤੋਂ ਬਾਅਦ ਆਪਾਂ ਨੇ ਜਿਹੜੀ ਸਲਵਾਰ ਹੈਗੀ ਉਹਦਾ ਦੇਖਣਾ ਗਾ। ਸਲਵਾਰ ਆਪਾਂ ਕੱਟਾਂਗੇ ਜੀ 35 ਇੰਚ ਲੰਬਾਈ। 35-35 ਇੰਚ ਦੀ ਡਬਲ ਲੰਬਾਈ ਆਪਾਂ ਨੇ ਲੈ ਲੈਣੀ ਹੈ ਜੀ, ਕਿਉਂਕਿ ਬਿਨਾਂ ਜਿਹੜੀ ਪਾਕਿਸਤਾਨੀ ਸਲਵਾਰ ਆਪਾਂ ਨੇ ਬਣਾਉਣੀ ਹੈਗੀ। ਇਹ ਦੇਖੋ ਜੀ, 35-35 ਇੰਚ ਦੀਆਂ ਡਬਲ ਲੰਬਾਈਆਂ ਲੈ ਕੇ ਇਹ ਆਪਣਾ ਉਤਰਿਆ ਆ ਬੈਲਟ ਦਾ ਕੱਪੜਾ। ਬੈਲਟ ਦਾ ਕੱਪੜਾ ਜੇ ਨਹੀਂ ਵੀ ਉਤਰਦਾ ਜੀ ਤਾਂ ਵੀ ਸਰ ਜਾਂਦਾ। ਆਪਣੀ ਜਿਹੜੀ ਕੁੜਤੀ ਦੇ ਵਿੱਚੋਂ ਸਾਈਡ ਤੋਂ ਕੱਪੜਾ ਨਿਕਲਦਾ, ਆਪਾਂ ਬੈਲਟ ਵੀ ਉਸੇ ਦੀ ਬਣਾ ਲੈਣੀ ਸੀਗੀ। ਇਹ 8 ਇੰਚ ਕੱਪੜਾ ਆਪਣਾ ਬੈਲਟ ਦਾ ਉਤਰ ਗਿਆ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਸਲਵਾਰ, ਕਮੀਜ਼ ਅਤੇ ਬੈਲਟ ਦਾ ਕੱਪੜਾ ਤਾਂ ਅਲੱਗ ਕਰ ਦਾਂਗੇ। ਇਹ ਦੇਖੋ, ਪਹਿਲਾਂ ਕੁੜਤੀ ਦਾ ਕੱਪੜਾ ਜੀ ਆਪਾਂ ਨੇ ਨਾਪਿਆ ਹੋਇਆ ਸੀਗਾ, ਇਹਨੂੰ ਇਹ 'ਤੇ ਕੱਟ ਲਾ ਕੇ ਆਪਾਂ ਨੇ ਇਹਨੂੰ ਕੱਟ ਲੈਣਾ ਗਾ। ਤੁਸੀਂ ਮੈਂ ਕੰਨੀ ਨਾਲ ਕੰਨੀ, ਜਿਵੇਂ ਕਿ ਕਈ ਵਾਰੀ ਆਪਾਂ ਕੱਪੜਾ ਲੈਣ ਜਾਂਦੇ ਹਾਂ, ਉੱਥੇ ਜਿਹੜੇ ਕੱਪੜੇ ਵਾਲੇ ਨੇ ਉਹ ਐਂ ਕੰਨੀ ਨਾਲ ਕੰਨੀ ਮਿਲਾ ਕੇ ਕੱਪੜਾ ਵੀ ਕਟਿੰਗ ਕਰਦੇ ਨੇ। ਇਹਦੇ ਨਾਲ ਜੀ ਕਾਣ ਨਹੀਂ ਪੈਂਦਾ ਹੈਗਾ ਜੇ ਕੰਨੀ ਨਾਲ ਕੰਨੀ ਐ ਮਿਲਾ ਕੇ ਕੱਪੜੇ ਨੂੰ ਝਟਕ ਕੇ ਆਪਾਂ ਕੱਟੀਏ। ਹੁਣ ਕੁੜਤੀ ਦਾ ਕੱਪੜਾ ਆਪਾਂ ਤਾਰ ਕੇ ਅਲੱਗ ਰੱਖ ਦਾਂਗੇ ਜੀ। ਇਹਦੀਆਂ ਕਾਟਾਂ ਆਪਾਂ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕਰਾਂਗੇ। ਸਾਰਿਆਂ 'ਚੋਂ ਪਹਿਲਾਂ ਆਪਾਂ ਸਲਵਾਰ ਕੱਟ ਲਾਂਗੇ। ਦੇਖੋ, ਇਹਦੇ ਵਿੱਚੋਂ ਬਾਹਾਂ ਨਿਕਲਣਗੀਆਂ ਅਤੇ ਆਪਣੀ ਕੁੜਤੀ ਦੇ ਦੋਵੇਂ ਪੱਲੇ ਨਿਕਲ ਜਾਣਗੇ। ਹੁਣ ਜੀ ਆਪਾਂ ਦੁਬਾਰਾ ਆਈਡੀਆ ਲਾ ਲੈਂਦੇ ਹਾਂ ਵੀ ਕਈ ਵਾਰੀ ਉਦੋਂ ਇੰਚ, ਅੱਧਾ ਇੰਚ ਕੱਪੜਾ ਇੱਧਰ ਉੱਧਰ ਹੋ ਜਾਂਦਾ। ਹੁਣ ਆਪਾਂ ਜਿੰਨਾ ਪੂਰਾ ਨਾਪ ਹੈ ਸਲਵਾਰ ਦੁਬਾਰਾ ਨਾਪ ਕੇ ਸਲਵਾਰ ਦੇ ਪੱਲੇ ਕੱਢ ਕੇ ਇਸ ਤੋਂ ਬਾਅਦ ਬੈਲਟ ਤਾਰ ਲਾਂਗੇ ਸਾਰਿਆਂ 'ਚੋਂ ਪਹਿਲਾਂ। ਇਹ ਦੇਖੋ ਜੀ, 35 ਇੰਚ ਦੇ ਹਿਸਾਬ ਨਾਲ ਮੈਂ ਸਲਵਾਰ ਦੇ ਦੋ ਪੱਲੇ ਤਾਰ ਲਏ। ਬਾਕੀ ਇਹ ਹੁੰਦਾ ਜਦੋਂ ਆਪਣੇ ਕੋਲੋਂ ਘੱਟ ਕੱਪੜਾ ਹੁੰਦਾ ਹੈ ਨਾ, ਆਪਾਂ ਘੱਟ ਕੱਪੜੇ ਨਾਲ ਵੀ ਸਾਰ ਲੈਂਦੇ ਹਾਂ। ਕਈ ਵਾਰੀ 5.5 ਮੀਟਰ ਕੱਪੜੇ 'ਚੋਂ ਵੀ ਆਪਣਾ ਪੂਰਾ ਪੂਰਾ ਹੀ ਸਰਦਾ ਹੁੰਦਾ ਹੈਗਾ। ਉਹ ਆਪਾਂ ਜਿੰਨਾ ਕੁ ਆਪਣੇ ਕੋਲ ਕੱਪੜੇ ਦੇ ਹਿਸਾਬ ਨਾਲ ਜੀ ਉਨਾ ਜੀ ਆਪਾਂ ਸੰਜਮ ਨਾਲ ਕੱਪੜਾ ਵਰਤ ਲੈਂਦੇ ਹਾਂ, ਵੀ ਇੱਧਰੋਂ ਉੱਧਰੋਂ ਪਾ ਲੈਂਦੇ ਹਾਂ ਥੋੜ੍ਹਾ ਬਹੁਤਾ ਜੋੜ ਜੂੜ ਲਾ ਕੇ। ਇਹਦੇ ਵਿੱਚ ਤਾਂ ਚਲੋ ਮੈਨੂੰ ਕੋਈ ਜੋੜ ਵੀ ਨਹੀਂ ਪਾਉਣਾ ਪੈਣਾ ਜੀ। ਇਹਦੀ ਆਪਾਂ ਪਹਿਲਾਂ ਬੈਲਟ ਹੀ ਤਾਰ ਲਾਂਗੇ ਜੀ। ਬੈਲਟ ਤਾਰਨ ਤੋਂ ਬਾਅਦ ਆਪਾਂ ਸਲਵਾਰ ਦੀ ਕਟਿੰਗ ਪਹਿਲਾਂ ਕਰਾਂਗੇ। ਇਹਦੇ ਵਿੱਚੋਂ ਜੇਕਰ ਤੁਸੀਂ ਪਾਕਿਸਤਾਨੀ ਸਲਵਾਰ ਵੀ ਨਹੀਂ ਬਣਾ ਰਹੇ ਹੈ ਨਾ, ਤਾਂ ਵੀ ਤੁਹਾਡਾ ਸੂਟ ਵਧੀਆ ਬਣ ਜਾਣਾ। ਇਹ ਹੁਣ ਬੈਲਟ ਦਾ ਕੱਪੜਾ ਜੀ, ਹੁਣ ਬੈਲਟ ਦੀ ਚੌੜਾਈ ਘੱਟ ਹੈ, ਜਿਵੇਂ ਕਿ 24 ਇੰਚ ਤਿਆਰ ਚਾਹੀਦੀ ਹੈ। ਇਹ ਵੀ ਆਪਾਂ ਸਲਵਾਰ 'ਚੋਂ ਹੀ ਜਿਹੜਾ ਕੱਪੜਾ ਸਾਈਡਾਂ ਤੋਂ ਨਿਕਲੂ ਉਹਦੇ ਵਿੱਚੋਂ ਆਪਾਂ ਇਹਦੇ ਵਿੱਚ ਜੋੜ ਪਾ ਲਾਂਗੇ। ਉਸੇ ਵਿੱਚੋਂ ਹੀ ਆਪਣਾ ਮੂਰੀਆਂ ਦਾ ਕੱਪੜਾ ਨਿਕਲ ਆਊਗਾ ਜੀ। ਇਹ ਦੇਖੋ, ਮੈਂ ਦੋ ਪੱਲੇ ਅਲੱਗ-ਅਲੱਗ ਕਰੇ ਨੇ। ਇਹ ਅਲੱਗ-ਅਲੱਗ ਇਸ ਕਰਕੇ ਕਰੇ ਨੇ ਜੀ, ਇਹਦੇ ਜਿਹੜੇ ਫੁੱਲਾਂ ਦਾ ਰੁੱਖ ਸੀਗਾ ਵੀ ਇੱਕੋ ਸਾਈਡ ਜਦੋਂ ਆਪਾਂ ਪਾਕਿਸਤਾਨੀ ਸਲਵਾਰ ਕੱਟ ਰਹੇ ਹਾਂ, ਜਿਹੜੀ ਆਪਾਂ ਦੂਸਰੀ ਸਲਵਾਰ ਕੱਟਦੇ ਹਾਂ ਉਹਦੇ ਤਾਂ ਚਲੋ ਇੱਕ ਕੁੰਦਾ ਇੱਕ ਸਾਈਡ ਦੂਜੀ ਸਾਈਡ ਤੋਂ ਆਉਂਦਾ, ਦੂਜਾ ਦੂਜੀ ਸਾਈਡ ਤੋਂ, ਇੱਕ ਦਾ ਇੱਕ ਕੁੰਦੇ ਦਾ ਜਿਹੜਾ ਫੁੱਲਾਂ ਦਾ ਰੁੱਖ ਹੈ ਉੱਪਰ ਨੀਚੇ ਹੋਊਗਾ ਹੀ।
ਪਰ ਜਿਹੜੀ ਪਾਕਿਸਤਾਨੀ ਸਲਵਾਰ ਹੈ, ਉਹਦਾ ਹਮੇਸ਼ਾ ਧਿਆਨ ਰੱਖਿਆ ਕਰੋ ਜੀ ਵੀ ਰੁੱਖ ਦੋਨੋਂ ਹੀ ਪੱਲਿਆਂ ਦਾ ਇੱਕੋ ਸਾਈਡ ਜਾਵੇ, ਵੀ ਇਹ ਨਾ ਹੋਵੇ ਵੀ ਇੱਕ ਦੇ ਫੁੱਲਾਂ ਦੀਆਂ ਪੱਤੀਆਂ ਉੱਪਰ ਨੂੰ ਜਾ ਰਹੀਆਂ ਨੇ, ਦੂਜੇ ਦੀਆਂ ਨੀਚੇ, ਉਹ ਵਧੀਆ ਨਹੀਂ ਲੱਗਦਾ ਹੈਗਾ। ਇਸ ਲਈ ਮੈਂ ਦੋਨੋਂ ਪੱਲੇ ਨੇ ਜਿਹੜੇ ਅਲੱਗ-ਅਲੱਗ ਕਰ ਲਏ। ਜੇਕਰ ਪਲੇਨ ਕੱਪੜਾ ਹੁੰਦਾ ਜੀ ਤਾਂ ਇਹਨਾਂ ਨੂੰ ਅਲੱਗ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਸੇ ਲਈ ਤੁਹਾਨੂੰ ਦਿਖਾਉਣ ਲਈ ਉਹ ਮੈਂ ਸਿੱਧੇ ਪਾਸੇ ਦੀ ਕਟਿੰਗ ਕਰ ਰਹੀ ਹਾਂ, ਕਿਉਂਕਿ ਇਹ ਜਿਹੜੇ ਜਿੱਥੇ ਨਿਸ਼ਾਨੀਆਂ ਲੱਗਣਗੀਆਂ ਤਾਂ ਸਲਵਾਰ ਦਾ ਤਾਂ ਸਲਾਈਆਂ 'ਚ ਆ ਜਾਂਦਾ। ਬਾਕੀ ਮਾਰਕਰ ਦੀ ਨਿਸ਼ਾਨੀ ਤਾਂ ਜੀ ਇੱਕ ਵਾਰੀ ਵੀ ਐ ਹੱਥ ਨਾਲ ਸਾਫ਼ ਕਰੇ ਤੋਂ ਵੀ ਉਤਰ ਜਾਂਦੀ ਹੈਗੀ, ਵੀ ਇਹ ਕੋਈ ਪੱਕੀ ਉਹ ਨਹੀਂ ਹੁੰਦੀ। ਬਾਕੀ ਵਾਸ਼ ਕਰੇ ਤੋਂ ਬਾਅਦ ਵੀ ਉਤਰ ਜਾਂਦੀ ਹੈ ਜੇ ਥੋੜ੍ਹੀ ਬਹੁਤੀ ਰਹਿ ਜੇ, ਕਿਉਂਕਿ ਮਾਰਕਰ ਦੇ ਜਿਹੜੇ ਕਲਰ ਹੁੰਦੇ ਨੇ ਉਹ ਪੱਕੇ ਨਹੀਂ ਹੁੰਦੇ, ਸਿਰਫ ਇਹ ਨਿਸ਼ਾਨੀਆਂ ਲਾਉਣ ਲਈ ਵਰਤੇ ਜਾਂਦੇ ਨੇ। ਹੁਣ ਆਪਾਂ ਸਾਰਿਆਂ 'ਚੋਂ ਪਹਿਲਾਂ ਨੀਚੋਂ ਮੂਹਰੀ ਨਾਪ ਲਾਂਗੇ ਜੀ। ਮੂਹਰੀ ਮੈਂ ਰੱਖਣੀ ਆ 7.5 ਇੰਚ, ਆਪਾਂ 8.5 ਇੰਚ ਕੱਪੜਾ ਰੱਖਣਾ ਗਾ। ਜੇ ਆਪਾਂ ਨੂੰ ਕੋਈ ਥੋੜ੍ਹਾ ਬਹੁਤਾ ਕਾਣ ਲੱਗਦਾ ਗਾ ਤਾਂ ਆਪਾਂ ਉਹ ਵੀ ਕੱਢ ਲੈਣਾ ਜੀ। 8.5 ਦੇ ਹਿਸਾਬ ਨਾਲ ਉਨੀ ਕੁ ਚੌੜਾਈ 'ਤੇ ਆਪਾਂ ਨੇ ਫੇਰ ਜਿੰਨੀ ਕੁ ਲੰਬਾਈ ਹੈ, ਮਤਲਬ ਕਿ ਮੇਰੀ ਜਿਹੜੀ ਕੁੰਦਿਆਂ ਦੀ ਲੰਬਾਈ ਹੈਗੀ ਉਹ 33 ਕੁ ਇੰਚ ਹੈ ਜੀ, ਆਪਾਂ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਇਸ ਤੋਂ ਬਾਅਦ ਲਾਉਣੇ ਨੇ ਜੀ ਝੋਲੀ ਦਾ ਨਿਸ਼ਾਨ। ਇਹ ਆਪਾਂ 35 'ਤੇ ਲਾਵਾਂਗੇ। ਜੇ ਮਤਲਬ ਕਿ ਮੈਂ ਜਿਹੜੇ ਸਲਵਾਰ ਦੇ ਪੱਲਿਆਂ ਦੇ ਆਈਡੀਏ ਨਾਲ ਉੱਥੋਂ 33 ਰੱਖੀ ਆ, ਤਾਂ ਜਿਹੜਾ ਮੇਰਾ ਝੋਲੀ ਵਾਲਾ ਸਾਈਡ ਹੈ ਇੱਥੋਂ 35 ਹੋਣਾ ਚਾਹੀਦਾ। ਇਹਦੇ ਨਾਲ ਜੀ ਜਦੋਂ ਆਪਾਂ ਬਹਿੰਦੇ ਆਂਗੇ ਵੀ ਸਲਵਾਰ ਨੂੰ ਖਿੱਚ ਨਹੀਂ ਪੈਂਦੀ ਹੈਗੀ। ਆਪਣੀ ਸਹੀ ਤਰੀਕਾ ਇਹੀ ਹੈ ਪਾਕਿਸਤਾਨੀ ਸਲਵਾਰ ਕੱਟਣ ਦਾ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਦੇਖੋ ਜੇ ਆਪਣੀ 33 ਇੰਚ ਸਲਵਾਰ ਦੀ ਲੈਂਥ ਹੁੰਦੀ ਹੈ, ਆਪਾਂ 33 ਉਹ ਕਟਿੰਗ ਕਰ ਲੈਂਦੇ ਹਾਂ, ਉਹ ਗਲਤ ਹੈ ਜੀ, ਉਹਦੇ ਨਾਲ ਖਿੱਚ ਪਈ ਜਾਂਦੀ ਹੈ। ਇੱਥੋਂ ਆਪਾਂ ਥੋੜ੍ਹੀ ਜਿਹੀ ਸ਼ੇਪ ਦੇਵਾਂਗੇ ਜੀ ਤੇ 35 ਤੋਂ 33 'ਤੇ ਆ ਜਾਂਗੇ ਆਪਾਂ। ਅਤੇ ਇੱਥੋਂ ਜਿਹੜਾ ਸਲਵਾਰ ਦੇ ਪੱਲੇ, ਜਿਵੇਂ ਮਤਲਬ ਕਿ ਆਪਾਂ ਇਹ ਮੰਨ ਲਓ ਵੀ ਇੱਥੋਂ ਸਲਵਾਰ ਦੇ ਪੱਲੇ ਹੋ ਗਏ, ਸੈਂਟਰ ਵਾਲਾ ਕਰੀਜ਼ ਹੋ ਗਈ ਮੂਹਰੀ ਦੀ, ਅਤੇ ਉੱਥੋਂ ਆਪਾਂ ਥੋੜ੍ਹੀ ਜਿਹੀ ਢਾਲ ਪਾਉਣੀ ਹੈ ਨੀਚੇ ਨੂੰ ਜੀ। ਝੋਲੀ ਵਾਲੇ ਪਾਸਿਓਂ ਸਲਵਾਰ ਦੀ ਲੈਂਥ ਉੱਪਰ ਨੂੰ ਜਾਣੀ ਚਾਹੀਦੀ ਹੈ। ਜਿੱਥੋਂ ਆਪਣੀ ਮੂਹਰੀ ਜਿੰਨੀ, ਮਤਲਬ ਕਿ 8.5 ਮੈਂ ਨੀਚੇ ਰੱਖੀ ਹੈ, ਉਨੀ 8.5 ਇੰਚ ਉੱਪਰੋਂ ਬਲਾਂ ਵਾਲੀ ਸਾਈਡ ਚੌੜਾਈ ਰੱਖ ਕੇ ਉੱਥੋਂ ਆਪਣੀ ਪੂਰੀ 33 ਇੰਚ ਹੋਣੀ ਚਾਹੀਦੀ ਹੈਗੀ, ਵੀ ਉੱਥੋਂ ਨਹੀਂ ਘਟਣੀ ਚਾਹੀਦੀ। ਜੇ ਉੱਧਰਲੀ ਸਾਈਡ 'ਚੋਂ ਵੀ ਘਟ ਗਈ ਤਾਂ ਆਪਣੀ ਮੂਹਰੀ ਉੱਪਰ ਜੇ ਨੂੰ ਚੜ੍ਹੀ ਜਾਂਦੀ ਹੈਗੀ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ। ਜਿਹੜੀ ਆਪਾਂ ਸਲਵਾਰ ਦੇ ਜਿਵੇਂ ਸੈਂਟਰ ਆ ਗਿਆ ਮੂਹਰੀ ਦਾ, ਉੱਥੇ ਢਾਲ ਪਾਈ ਹੈ, ਉਹਦੇ ਨਾਲ ਜਿਹੜਾ ਆਪਣਾ ਕੱਪੜਾ ਮੂਹਰੀ 'ਤੇ ਗਿਰਦਾ ਉਹ ਨਹੀਂ ਗਿਰਦਾ। ਹੁਣ ਆਪਾਂ ਇਹ ਕੁੰਦੇ ਨੇ ਜਿਹੜੇ ਇਹਨੂੰ ਇਕੱਠੇ ਕਰਕੇ ਰੱਖ ਦਾਂਗੇ ਜੀ। ਹੁਣ ਆਪਾਂ ਬੈਲਟ ਦੇਖਾਂਗੇ ਵੀ ਆਪਣੀ ਬੈਲਟ ਕਿੰਨੀ ਕੁ ਘੱਟ ਹੈਗੀ। ਇਹਦਾ ਵੀ ਜੀ ਰੁੱਖ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਫੁੱਲਾਂ ਦੇ ਰੁੱਖ ਜੇ ਮਤਲਬ ਕਿ ਆਪਾਂ ਬੈਲਟ ਵੀ ਸਹੀ ਤਰੀਕੇ ਉਹ ਵੀ ਉੱਚੇ ਨੀਵੇਂ ਉੱਪਰ ਵਾਲੇ ਦੂਜੀਆਂ ਪੱਤੀਆਂ ਉੱਪਰ ਨੂੰ ਜਾ ਰਹੀਆਂ ਨੇ, ਬੈਲਟ ਦੀ ਨੀਚੇ ਨੂੰ ਆ ਰਹੀ ਹੈ, ਉਹ ਵੀ ਭੈੜੀ ਲੱਗਦੀ ਹੈਗੀ। ਕਿਉਂਕਿ ਇਹ ਨਹੀਂ ਹੈਗਾ ਵੀ ਚਲੋ ਇੱਧਰ ਇੰਨਾ ਧਿਆਨ ਕਿਹਨੇ ਕਰਨਾ, ਪਰ ਫਿਰ ਸੋਹਣੀ ਨਹੀਂ ਲੱਗਦੀ ਹੈਗੀ ਜਦੋਂ ਆਪਾਂ ਕਈ ਵਾਰੀ ਜਦੋਂ ਆਪਾਂ ਕਿਸੇ ਦਾ ਕੱਪੜਾ ਸਟਿਚਿੰਗ ਵੀ ਸਿਲਾਈ 'ਤੇ ਸਿਉਂਦੇ ਆਂਗੇ ਤਾਂ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈਗਾ, ਭਾਵੇਂ ਆਪਦਾ ਸੂਟ ਹੋਵੇ, ਭਾਵੇਂ ਕਿਸੇ ਦਾ ਹੋਵੇ। ਇੱਕ ਪਰਫੈਕਟ ਟੇਲਰ ਦੇ ਇਹ ਗੁਣ ਹੁੰਦੇ ਨੇ ਜੀ, ਉਹ ਆਹ ਚੀਜ਼ਾਂ ਦੇ ਬਹੁਤ ਧਿਆਨ ਰੱਖਦਾ ਗਾ। ਇਹ ਦੇਖੋ ਜੀ, ਆਪਣਾ ਮੂਰੀਆਂ ਦੇ ਕੋਲੋਂ ਜਿਹੜੀ ਆਪਾਂ ਕਾਟ ਪਾਈ ਸੀ, ਉਹਦੇ ਵਿੱਚੋਂ ਸਾਈਡਾਂ ਤੋਂ ਕੱਪੜਾ ਉਤਰਿਆ ਸੀ। ਇਹਦੀ ਆਪਾਂ ਨੇ ਬੈਲਟ ਦੇ ਵਿੱਚ ਜੋੜ ਪਾ ਲੈਣਾ ਗਾ ਅਤੇ ਇਹੀ ਆਪਣੇ ਗਲੇ 'ਤੇ ਕੰਮ ਆ ਜਾਊਗਾ ਜੀ, ਇਹੀ ਆਪਣੀ ਵੀ ਮੂਰੀਆਂ ਦੇ ਨੀਚੇ ਕੰਮ ਆ ਜਾਊਗਾ। ਇਹ ਕੱਪੜਾ ਜਿਹੜਾ ਵੇਸਟ ਨਹੀਂ ਜਾਂਦਾ ਹੈਗਾ ਕੰਮ ਤਾਂ। ਜੇਕਰ ਆਪਣੀ ਬੈਲਟ ਨੂੰ ਵੀ ਕੱਪੜਾ ਨਾ ਬਚਦਾ, ਇਹਦੀ ਆਪਾਂ ਬੈਲਟ ਵੀ ਬਣਾ ਲੈਂਦੇ। ਇਹਨੂੰ ਬੈਲਟ ਨੂੰ ਜੀ ਆਪਾਂ ਬੰਨ੍ਹ ਕੇ ਰੱਖ ਦਾਂਗੇ। ਬੈਲਟ ਹਮੇਸ਼ਾ ਬੰਨ੍ਹ ਕੇ ਰੱਖੋ ਤਾਂ ਕਿ ਵੀ ਆਪਣਾ ਬੈਲਟ ਦੇ ਵਿੱਚ ਜੋ ਵੀ ਜੋੜ ਪਾਇਆ ਜਾਂ ਕਿਵੇਂ, ਇਹ ਕੱਪੜਾ ਨਾ ਵੀ ਗੁੰਮ ਹੋ ਜੇ। ਹੁਣ ਇਹਨੂੰ ਆਪਾਂ ਰੱਖ ਦਾਂਗੇ ਸਾਈਡ 'ਤੇ ਜੀ। ਆਪਣੀ ਜਿਹੜੀ ਸਲਵਾਰ ਹੈ, ਉਹਦੀ ਕਟਿੰਗ ਹੋ ਗਈ ਦੇਖੋ। ਹੁਣ ਇਸ ਤੋਂ ਬਾਅਦ ਆਪਾਂ ਕੁੜਤੀ ਦੀ ਕਟਿੰਗ ਕਰਨੀ ਹੈ ਜੀ। ਕੁੜਤੀ ਦੀਆਂ ਲੰਬਾਈਆਂ ਤਾਂ ਦੇਖੋ ਆਪਾਂ ਨੇ ਪਹਿਲਾਂ ਹੀ ਤਾਰੀਆਂ ਹੋਈਆਂ ਨੇ, ਵੀ ਜਿੰਨੀ ਕਿ ਵੀ ਆਪਾਂ ਨੂੰ ਲੰਬਾਈ ਚਾਹੀਦੀ ਉਨੀ ਆਪਾਂ ਨੇ ਤਾਰੀ ਹੋਈ ਹੈ, ਹੈ ਨਾ। ਵੀ ਮਤਲਬ ਕਿ ਦੂਸਰੇ ਸੂਟ ਦੀ ਆਪਾਂ 4, 4.5 ਇੰਚ ਕੱਪੜਾ ਵੀ ਫਾਲਤੂ ਰੱਖ ਲੈਂਦੇ ਹਾਂ, ਵੀ ਜਿਹੜਾ ਘੇਰਾ ਫੋਲਡ ਕਰਾਂਗੇ ਜਾਂ ਕੋਈ ਕਾਣ ਨਾ ਹੋ ਜੇ। ਇਹਦਾ ਆਪਾਂ ਬਿਲਕੁਲ ਪੂਰਾ ਪੂਰਾ ਰੱਖਿਆ ਜੀ। ਬਸ ਇਹਦੀ ਆਪਾਂ ਧਿਆਨ ਨਾਲ ਕਟਿੰਗ ਕਰਨੀ ਹੈਗੀ, ਵੀ ਇਹ ਨਾ ਹੋਵੇ ਵੀ ਕਿਤੇ ਵੱਧ ਘੱਟ ਕੱਪੜਾ ਰਹਿ ਜੇ ਆਪਣਾ, ਉੱਪਰ ਨੀਚੇ ਉਹ ਹੋ ਜੇ। ਅਤੇ ਹੁਣ ਆਪਾਂ ਨੇ ਦੇਖੋ ਜਿਹੜੀ ਹਿੱਪ ਇਹਦੀ ਰੱਖਣੀ ਹੈ, ਉਹ 21 ਇੰਚ ਰੱਖਣੀ ਹੈਗੀ। ਇੰਨੀ ਹਿੱਪ ਹੈ ਜੀ, 21 ਤੋਂ ਆਪਾਂ ਵੱਧ ਚਾਹੇ 21.5 ਉਹ ਰੱਖ ਲਈਏ। ਅਤੇ ਆਪਾਂ ਕੱਪੜਾ ਕੱਟਣਾ ਇਹਦਾ 25 ਇੰਚ, 4-5 ਇੰਚ ਕੱਪੜਾ ਆਪਣਾ ਐਕਸਟਰਾ ਹੋ ਗਿਆ। ਇਹਦੇ ਨਾਲ ਆਪਣੇ ਚਾਕ ਵੀ ਫੋਲਡ ਹੋ ਜਾਣਗੇ। ਅਤੇ ਜਿਹੜਾ ਇਹਦੇ ਨਾਲ ਸਾਈਡਾਂ ਤੋਂ ਕੱਪੜਾ ਉਤਰੂਗਾ, ਉਹਦੀਆਂ ਆਪਾਂ ਬਾਹਾਂ ਬਣਾਉਣੀਆਂ ਨੇ ਜੀ। ਜੇ ਤਾਂ ਆਪਣੀਆਂ ਬਾਂਹ, ਜਿਵੇਂ ਮੋਢਾ ਮੇਰਾ 9 ਇੰਚ ਹੈ, ਜੇਕਰ ਮੈਂ ਵੀ ਇਸ ਤੋਂ ਵੀ ਭਾਰੀ ਨਾਪ ਦਾ ਸੂਟ ਬਣਾਉਂਦੀ ਤਾਂ ਉਹ ਬਾਹਾਂ ਦੇ ਵਿੱਚ ਜੋੜ ਪੈ ਕੇ ਆਰਾਮ ਨਾਲ 25 ਇੰਚ ਤੱਕ ਹਿੱਪ ਵਾਲੇ ਬੰਦੇ ਦਾ ਇਹਦੇ ਵਿੱਚੋਂ ਸੂਟ ਬਣ ਸਕਦਾ ਸੀਗਾ। ਜਿੰਨੀ ਮਰਜ਼ੀ ਲੰਬਾਈ ਹੁਣ ਆਪਾਂ ਬਾਹਾਂ ਦੀ ਰੱਖੀ ਜਾਈਏ ਜੀ। ਇਹ ਦੇਖੋ ਜੀ, ਇਹ ਹੁਣ ਹੈਗਾ ਜਿਹੜਾ ਸਾਈਡਾਂ ਤੋਂ ਕੱਪੜਾ ਉਤਰਿਆ। ਜੇਕਰ ਤੁਸੀਂ ਵੀ ਸਲਵਾਰ ਪੱਲਿਆਂ ਵਾਲੀ ਬਣਾਉਣਾ ਚਾਹੁੰਦੇ ਹੋ ਤਾਂ ਇਹ ਪੱਲਿਆਂ ਦੇ ਵਿੱਚ ਕੰਮ ਆ ਜਾਊਗਾ ਜੀ। ਉਹੀ ਜਿਹੜੀ ਆਪਾਂ ਨੇ ਡਬਲ ਲੈਂਥਾਂ 'ਚ ਸਲਵਾਰ ਕੱਟੀ ਹੈ, ਉਹ ਸਿੰਗਲ ਲੈਂਥ 'ਚ ਵੀ ਕੈਰੀ ਸਲਵਾਰ ਕੱਟੀ ਜਾਂਦੀ, ਜਿਵੇਂ ਪਹਿਲਾਂ ਪੁਰਾਣੇ ਟਾਈਮ 'ਚ ਵੀ ਸਿੰਗਲ ਪੱਲੇ ਨੂੰ ਇਹ ਫੋਲਡ ਕਰਕੇ ਸਲਵਾਰ ਬਣਾਉਂਦੇ ਸੀ, ਉਸ ਤਰੀਕੇ ਨਾਲ। ਹੁਣ ਦੇਖੋ ਜੀ, ਮੇਰੀ ਜਿਹੜਾ ਮੋਢਾ ਗਾ ਉਹ 9 ਇੰਚ ਹੈ। ਇਹ 9.5 ਇੰਚ ਕੱਪੜਾ ਹੈਗਾ, ਮੋਢਾ ਜਿਹੜਾ ਆਸਾਨੀ ਨਾਲ ਇਹਦੇ ਵਿੱਚੋਂ ਪੂਰਾ ਆ ਜਾਊਗਾ। ਜੇਕਰ ਵੀ ਮਤਲਬ ਕਿ 10.5, 11 ਇੰਚ ਮੋਢਾ ਹੁੰਦਾ ਤਾਂ ਆਪਾਂ ਇਹਦੀ ਇੱਕ ਸਾਈਡ ਜੋੜ ਪਾ ਲੈਣਾ ਸੀ ਜੀ। ਉਹ ਜੋੜ ਵਾਸਤੇ ਆਪਣੇ ਕੋਲ ਕੱਪੜਾ ਵਾਧੂ ਪਿਆ। ਇਹ ਦੇਖੋ ਜੀ, ਹੁਣ ਆਪਾਂ ਇਹਨੂੰ ਪਲਟ ਲਾਂਗੇ। ਇਹਨਾਂ ਦੇ ਫੁੱਲ ਇੱਕ ਦਾ ਉੱਪਰ ਆ ਰਹੇ ਸੀ, ਇੱਕ ਦਾ ਰੁੱਖ ਨੀਚੇ ਸੀਗਾ। ਇਹਨੂੰ ਆਪਾਂ ਬਾਹਾਂ ਨੂੰ ਦੋਨਾਂ ਦੇ ਇੱਕੋ ਰੁੱਖ 'ਚ ਕਰ ਲਈਆਂ। ਹੁਣ ਆਪਾਂ ਇੱਕ ਬਾਂਹ ਪੁੱਠੀ ਹੈ, ਇੱਕ ਸਿੱਧੀ ਹੈ, ਦੋਨਾਂ ਦੇ ਵੀ ਸਿੱਧੇ ਪਾਸੇ ਇੱਕ ਦੂਜੇ ਵੱਲ ਮੂੰਹ ਹੈ।
ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲਾਂਗੇ ਜੀ। ਫੋਲਡ ਕਰਨ ਤੋਂ ਬਾਅਦ ਆਪਾਂ ਬਾਹਾਂ ਦੀ ਕਾਟ ਪਾ ਦਾਂਗੇ। ਬਾਹਾਂ ਦੀ ਕਾਟ ਦੀ ਵੀਡੀਓ ਵੀ ਤੁਹਾਨੂੰ ਅਲੱਗ ਤੋਂ ਵੀ ਸ਼ੇਅਰ ਕੀਤੀ ਹੋਈ ਹੈ ਜੀ, ਤੁਸੀਂ ਉਹ ਵਾਲੀ ਵੀਡੀਓ ਦੇਖ ਸਕਦੇ ਹੋ। ਜਿਵੇਂ ਇਹਦਾ ਆਪਾਂ ਨੇ 19 ਇੰਚ ਲੰਬਾਈ ਰੱਖਣੀ ਹੈ ਤਾਂ 20 ਇੰਚ 'ਤੇ ਆਪਾਂ ਨੇ ਨਿਸ਼ਾਨ ਲਾ ਲਏ ਅਤੇ ਇੱਥੇ ਆਪਾਂ ਮੋਢਾ ਰੱਖਣਾ 9 ਅਤੇ ਆਪਾਂ ਨੇ 9 'ਤੇ ਨਿਸ਼ਾਨ ਲਾ ਲਏ ਅਤੇ ਅੰਦਰੋਂ ਜਿਹੜਾ ਆਪਾਂ ਨੇ ਸ਼ੇਪ ਦੇਣੀ ਹੈਗੀ ਉਹ 3 ਇੰਚ 'ਤੇ ਲਾਏ ਨੇ ਜੀ। ਇੱਥੋਂ ਆਪਾਂ ਹੱਥ ਨਾਲ ਆਪਣੇ ਅੰਦਾਜ਼ੇ ਨਾਲ ਇਹਨੂੰ ਰਾਊਂਡ ਜਿਹੀ ਸ਼ੇਪ ਦੇ ਲਾਂਗੇ। ਇਹ ਜਿਹੜੀ ਮੂਹਰੀ ਹੈ ਜੀ ਉਹ 8 ਇੰਚ ਰੱਖਣੀ ਹੈ, ਹੈ ਨਾ, ਤਾਂ 8.5 ਇੰਚ ਕੱਪੜਾ ਹੈਗਾ ਗਾ ਇਹ 8.75। ਇਹਨੂੰ ਆਪਾਂ ਪਾਕਿਸਤਾਨੀ ਬਾਂਹ ਬਣਾਵਾਂਗੇ। ਵੀ ਜੇਕਰ ਤੁਸੀਂ 9.5 10 ਇੰਚ ਮੂਹਰੀ ਵਾਲੀ ਬਾਂਹ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਜੋੜ ਪਾ ਲਿਓ, ਜੇਕਰ ਕਫ ਵਾਲੀ ਬਣਾਉਣਾ ਚਾਹੁੰਦੇ ਹੋ ਤਾਂ ਕਫ ਵਾਲੀ ਵੀ ਇਹਦੇ ਵਿੱਚੋਂ ਐਵੇਂ ਹੀ ਬਣ ਜੂਗੀ। ਇੱਕ ਗੱਲ ਹੋਰ ਜੀ, ਜੇਕਰ ਵੀ ਤੁਹਾਡੇ ਕੋਲ ਫੇਰ ਵੀ ਕੱਪੜਾ ਐਂ ਲੱਗੇ ਤੁਹਾਨੂੰ ਵੀ ਘਟਦਾ ਗਾ ਤਾਂ ਤੁਸੀਂ ਕਫ ਵਾਲੀ ਬਾਂਹ ਬਣਾ ਸਕਦੇ ਹੋ ਇਹਦੇ ਵਿੱਚੋਂ, ਜਾਂ ਕੋਈ ਡਿਜ਼ਾਇਨ ਬਣਾ ਕੇ ਆਪਾਂ ਵੀ ਲੰਬਾਈ ਵਧਾ ਸਕਦੇ ਆਂਗੇ। ਉਹ ਤਾਂ ਬਹੁਤ ਤਰੀਕੇ ਨੇ ਜੀ, ਹੈ ਨਾ, ਵੀ 4 ਮੀਟਰ ਸੂਟ 'ਚੋਂ ਵੀ ਜੇ 5-4 ਇੰਚ ਕੱਪੜਾ ਘਟਦਾ ਤਾਂ ਆਪਾਂ ਮੂਹਰੀਆਂ ਦੇ ਨੀਚੇ ਕੋਈ ਲੈਸ ਅਟੈਚ ਕਰਕੇ ਮੂਹਰੀਆਂ ਵਾਲਾ ਕੱਪੜਾ ਅਲੱਗ ਤੋਂ ਭਰ ਸਕਦੇ ਹਾਂ, ਹੈ ਨਾ। ਇਹ ਕੋਈ ਜਾਂ ਕੋਈ ਵੀ ਜਿਵੇਂ ਨੀਚੇ ਹੁਣ ਵਧਵੀਆਂ ਨੈੱਟ ਵਾਲੀਆਂ ਔਰਗੈਂਜਾ 'ਤੇ ਵਰਕ ਵਾਲੀਆਂ ਲੈਸਾਂ ਆ ਰਹੀਆਂ ਨੇ, ਉਹਦੇ ਨਾਲ ਲੰਬਾਈ ਵਧਾ ਸਕਦੇ ਹਾਂ। ਤਾਂ ਤਰੀਕੇ ਬਹੁਤ ਨੇ ਜੀ। ਦੇਖੋ ਤੁਸੀਂ ਸੋਚ ਸਕਦੇ ਹੋ ਵੀ 150 ਦਾ ਅੱਜ ਕੱਲ੍ਹ ਦੁਪੱਟਾ ਵੀ ਨਹੀਂ ਆਉਂਦਾ, ਮੈਨੂੰ ਇਹ 150 ਦਾ ਸੂਟ ਆ ਗਿਆ ਅਤੇ ਇੱਕ ਗਰਮੀ ਤਾਂ ਇਹ ਪਈ ਜਾਣਾ ਗਾ। ਬਾਕੀ ਇਹਦੇ ਵਿੱਚ ਥੋੜ੍ਹਾ ਜਿਹਾ ਮਿਕਸ ਜਿਹਾ ਵੀ ਜਿਵੇਂ ਡਿਜੀਟਲ ਪ੍ਰਿੰਟ ਦੇ ਅੱਜ ਕੱਲ੍ਹ ਸੂਟ ਆਏ ਹੋਏ ਨੇ ਉਹ ਵਾਲਾ ਗਾ, ਇਹ ਤਾਂ ਜਾਂਦੇ ਹੀ ਕਿਧਰੇ ਨਹੀਂ ਜੀ। ਇਹ ਦੇਖੋ ਤੁਸੀਂ ਇੰਨਾ ਕੱਪੜਾ ਇਹਦੇ ਵਿੱਚੋਂ ਇੰਨੀ ਲੰਬਾਈ ਵਾਲਾ ਬਚ ਗਿਆ। ਜੇਕਰ ਆਪਣੀਆਂ ਵੀ ਸਲਵਾਰ ਦੀਆਂ ਲੰਬਾਈਆਂ ਕੱਢ ਕੇ ਕੱਪੜਾ ਪਿੱਛੇ ਬੈਲਟ ਦਾ ਨਾ ਵੀ ਬਚਦਾ ਤਾਂ ਜਿਹੜਾ ਕੱਪੜਾ ਬਾਹਾਂ ਤੋਂ ਸਾਈਡ 'ਤੇ ਬਚਿਆ ਗਾ ਉਹਦੇ ਵਿੱਚੋਂ ਬੈਲਟ ਵੀ ਆਸਾਨੀ ਨਾਲ ਲੱਗ ਜਾਣੀ ਸੀਗੀ। ਤੁਸੀਂ ਦੇਖ ਸਕਦੇ ਹੋ ਵੀ ਉਹ ਲਗਭਗ 9 ਇੰਚ ਦਾ ਮੇਰਾ ਮੋਢਾ, 18-19 ਇੰਚ ਚੌੜਾ ਕੱਪੜਾ ਬਚ ਗਿਆ ਅਤੇ ਉਹਦੀ ਲੰਬਾਈ ਵੀ ਲਗਭਗ 30 ਇੰਚ ਤੋਂ ਪਲੱਸ ਹੈ ਜੀ। ਉਹਦੇ ਨਾਲ ਆਪਣੀ ਬੈਲਟ ਆਰਾਮ ਨਾਲ ਬਣ ਜਾਣੀ ਸੀ, ਨਾਲੇ ਗਲੇ ਦਾ ਕੱਪੜਾ ਰੱਖਿਆ ਜਾਣਾ ਸੀਗਾ। ਹੁਣ ਆਪਾਂ ਇਹ ਪੱਲੇ ਅਲੱਗ-ਅਲੱਗ ਕਰ ਲਏ ਦੋਨੋਂ। ਹੁਣ ਇਹਦੀਆਂ ਆਪਾਂ ਕਰੀਜਾਂ ਬਣਾ ਲਾਂਗੇ ਜੀ, ਜਿਵੇਂ ਕਿ ਆਪਾਂ ਕੁੜਤੀ ਦੀ ਕਟਿੰਗ ਵੇਲੇ ਬਣਾਉਣੇ ਹੁੰਦੇ ਹਾਂ। ਆਪਾਂ ਸਾਰੇ ਵਲ ਵੁਲ ਇਹਦੇ ਕੱਢ ਲਾਂਗੇ ਜੀ, ਕਿਉਂਕਿ ਇਹ ਥੋੜ੍ਹਾ ਜਿਹਾ ਵੀ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ ਅਤੇ ਮਿਕਸ ਜਿਹਾ ਹੁੰਦਾ ਗਾ ਇਹ ਕੱਪੜਾ, ਅਤੇ ਇਹਦੇ ਵਿੱਚ ਪ੍ਰੈਸ ਜ਼ਰੂਰੀ ਹੈਗੀ। ਜੇਕਰ ਕੈਮਰਿਕ ਕਾਟਨ ਦਾ ਸੂਟ ਹੁੰਦਾ ਉਹ 'ਤੇ ਤਾਂ ਪ੍ਰੈਸ ਤੋਂ ਬਿਨਾਂ ਹੀ ਹੱਥ ਨਾਲ ਪ੍ਰੈਸ ਕਰੋ ਕਰੀਜ਼ ਬਣ ਜਾਂਦੀ ਹੈ। ਇਹਦੇ ਵਿੱਚ ਆਪਾਂ ਨੂੰ ਕਰੀਜ਼ ਬਣਾਉਣੀ ਪਊਗੀ। ਬਾਕੀ ਕੱਪੜਾ ਬਹੁਤ ਸੋਹਣਾ ਜੀ, ਇਹ ਸੋਫਟ ਜਿਹਾ ਕੱਪੜਾ ਗਾ। ਆਹ ਹੁਣ ਵੀ ਮਤਲਬ ਕਿ ਮਹੀਨਾ ਡੇਢ ਮਹੀਨਾ ਇਹ ਆਰਾਮ ਨਾਲ ਪੈ ਜੂਗਾ ਅਤੇ ਇੰਨੀ ਗਰਮੀ ਜਦੋਂ ਵੀ ਖਤਮ ਜੇ ਹੁੰਦੀ ਆ ਉਦੋਂ ਪੈ ਜੂ ਮਹੀਨਾ ਡੇਢ ਮਹੀਨਾ।
ਆਪਾਂ ਦੋਨੋਂ ਪੱਲਿਆਂ 'ਤੇ ਜੀ ਇਸ ਤਰੀਕੇ ਨਾਲ ਪ੍ਰੈਸ ਕਰ ਲੈਣੀ ਹੈਗੀ। ਅਤੇ ਹੁਣ ਆਪਾਂ ਦੋਨੋਂ ਪੱਲਿਆਂ 'ਤੇ ਪ੍ਰੈਸ ਕਰਨ ਤੋਂ ਬਾਅਦ ਇਹਨੂੰ ਕੁੜਤੀ ਦੀਆਂ ਕਾਟਾਂ ਪਾਉਣ ਲਈ ਕੱਪੜੇ ਨੂੰ ਵਿਛਾ ਲੈਣਾ। ਤੁਸੀਂ ਜਿਵੇਂ ਦੇਖ ਸਕਦੇ ਹੋ, ਡਬਲ ਫੋਲਡ ਕੱਪੜਾ ਜੀ, ਇਹ ਇੱਕ ਪੱਲਾ ਗਾ, ਐਵੇਂ ਦੂਸਰਾ ਪੱਲਾ ਆਪਾਂ ਇਹਦੇ ਉੱਤੇ ਰੱਖਾਂਗੇ। ਜਿਹੜੇ ਵਾਲ ਵਗੈਰਾ ਨੇ ਉਹ ਆਪਾਂ ਸਾਰੇ ਕੱਢ ਲਾਂਗੇ ਜੀ। ਇਸ ਤਰੀਕੇ ਨਾਲ ਜੀ ਆਪਾਂ ਕਰੀਜ਼ ਚੰਗੀ ਤਰ੍ਹਾਂ ਇਹਨੂੰ ਬਣਾ ਕੇ ਦੂਸਰਾ ਪੱਲਾ ਆਪਾਂ ਇਹਦੇ ਬਿਲਕੁਲ ਉੱਪਰ ਉੱਪਰ ਰੱਖਦੇ ਜਾਵਾਂਗੇ ਅਤੇ ਫਿਰ ਆਪਾਂ ਕੁੜਤੀ ਦੀਆਂ ਕਾਟਾਂ ਪਾਵਾਂਗੇ। ਮੈਂ ਤੁਹਾਨੂੰ 19, 17 ਅਤੇ 21 ਇੰਚ ਦੀ ਹਿੱਪ ਹੈਗੀ, ਇਹ ਨਾਪ ਦੀਆਂ ਕਾਟਾਂ ਕੁੜਤੀ ਦੀਆਂ ਅੱਜ ਦੱਸ ਰਹੀ ਹਾਂ ਜੀ ਵੀ ਕਿਵੇਂ ਪਾਉਣੀਆਂ ਨੇ। ਅਤੇ ਇਹਦੇ ਵਿੱਚ ਆਪਾਂ ਇੱਕ ਮੋਢਿਆਂ ਵਾਲੀ ਫੱਟੀ ਆਉਂਦੀ ਹੈ ਜੀ ਆਪਣੀ, ਜਿਹੜੀ ਹੁੰਦੀ ਹੈ ਬਾਹਾਂ ਵੀ ਮੋਢੇ ਕਟਿੰਗ ਕਰਦੇ ਹਾਂ ਜਿਹੜੇ ਆਪਾਂ ਕੁੜਤੀ ਦੇ ਵਿੱਚ ਸ਼ੇਪ ਦੇਣ ਲਈ, ਤੁਸੀਂ ਉਹ ਫੱਟੀ ਵੀ ਵਰਤ ਸਕਦੇ ਹੋ ਜੇਕਰ ਤੁਹਾਨੂੰ ਐਵੇਂ ਲੱਗਦਾ, ਦਿੱਕਤ ਲੱਗਦੀ ਹੈ ਵੀ ਆਪਣਾ ਇਹ ਤੋਂ ਸ਼ੇਪ ਸਹੀ ਨਹੀਂ ਬਣਦੀ। ਮੈਂ ਤਾਂ ਊਂ ਬਹੁਤ ਘੱਟ ਵਰਤਦੀ ਹਾਂ ਜੀ, ਬਸ ਇੱਕ ਲੈ ਆਈ ਸੀ ਅੱਜ, ਮੈਂ ਤੁਹਾਨੂੰ ਉਹਦੀ ਵੀ ਵਰਤੋਂ ਕਰਕੇ ਦਿਖਾਉਂਗੀ ਵੀ ਉਹਦੇ ਨਾਲ ਨਿਸ਼ਾਨ ਆਪਾਂ ਨੇ ਕਿਵੇਂ ਲਾਉਣੇ ਨੇ। ਉਹਦੇ ਨਾਲ ਬਸ ਇਹ ਹੋ ਜਾਂਦਾ ਜੀ, ਜਿਵੇਂ ਆਪਣਾ ਵੀ ਸ਼ੇਪ ਆ ਜਾਂਦੀ ਹੈਗੀ, ਜੇ ਹੱਥ ਨਾਲ ਤੁਹਾਡੇ ਤੋਂ ਸਹੀ ਸ਼ੇਪ ਨਹੀਂ ਆਉਂਦੀ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਉੱਪਰ ਤੀਰੇ ਦੇ ਨਿਸ਼ਾਨ ਲਾਵਾਂਗੇ। ਤੀਰੇ ਵਾਲੀ ਸਾਈਡ ਤੋਂ ਜੇਕਰ ਕੱਪੜਾ ਵੱਧ ਘੱਟ ਹੈ, ਆਪਾਂ ਬਸ ਉਹ ਲਾ ਦਾਂਗੇ, ਉਹਦਾ ਨਿਸ਼ਾਨ ਲਾਵਾਂਗੇ, ਫਿਰ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਹੁਣ ਆਪਣਾ ਇੰਨਾ ਕੱਪੜਾ ਘੱਟ ਵੱਧ ਸੀ ਜੀ, ਉਹ ਨਿਸ਼ਾਨ ਆਪਾਂ ਨੇ ਲਾ ਲਏ। ਇੱਥੋਂ ਆਪਾਂ ਤੀਰਾ ਨਾਪਣਾ 5.5 ਇੰਚ, ਮਤਲਬ ਕਿ ਆਪਾਂ 11 ਇੰਚ ਤੀਰਾ ਰੱਖਣਾ, 7 ਇੰਚ ਆਪਾਂ ਮੋਢਾ ਰੱਖਣਾ ਜੀ। ਮੋਢੇ ਦਾ ਬਾਕਸ 7 ਇੰਚ ਲੰਬਾਈ 'ਤੇ ਬਣਾਉਣਾ ਗਾ। ਇੱਥੋਂ ਆਪਾਂ ਬਾਕਸ ਬਣਾ ਲਿਆ ਜੀ। 0.75 ਇੰਚ ਦਾ ਆਪਾਂ ਅੰਦਰ ਜਿਹੜਾ ਫਰੰਟ ਦੇ ਪੱਲੇ 'ਤੇ ਰੱਖਦੇ ਹੁੰਦੇ ਹਾਂ, ਉਹ ਰੱਖ ਲਿਆ। ਅਤੇ ਇੱਥੋਂ ਆਪਣੀ ਜਿਹੜੀ 19 ਇੰਚ ਮੇਰੀ ਜਿਹੜੀ ਫਿਟਿੰਗ ਹੈਗੀ, ਉਹਦਾ ਨਿਸ਼ਾਨ ਲਾ ਲਿਆ। ਅਤੇ ਆਪਾਂ ਨੇ 11.5 ਇੰਚ 'ਤੇ ਲਾਉਣਾ ਜੀ ਪਲੇਟਾਂ ਦਾ ਨਿਸ਼ਾਨ। 11 ਪਲੇਟਾਂ ਆਪਣੀਆਂ ਤਿਆਰ ਰਹਿ ਜਾਣਗੀਆਂ। 7 ਇੰਚ ਪਲੇਟਾਂ ਦੀ ਲੰਬਾਈ ਦਾ ਲਾਉਣਾ ਜੀ, ਉਹ ਕੈਮਰੇ 'ਚੋਂ ਅੱਗੇ ਤੁਹਾਨੂੰ ਨਹੀਂ ਦਿਸਿਆ, ਮੈਂ ਨਿਸ਼ਾਨ ਲਾਉਣ ਵੀ ਲਾ ਕੇ ਤੁਹਾਨੂੰ ਅੱਗੇ ਸ਼ੇਅਰ ਕਰ ਰਹੀ ਹਾਂ। ਜਿਹੜੀ ਪਲੇਟਾਂ ਦੀ ਲੰਬਾਈ ਹੈਗੀ ਉਹ 7 ਇੰਚ ਰੱਖਣੀ ਹੈ ਸਿੱਧੀਆਂ ਪਲੇਟਾਂ ਦੀ ਜੀ, ਅਤੇ ਜਿਹੜੇ ਉਹਦੇ ਵਿੱਚ ਜਗ੍ਹਾ ਰੱਖਣੀ ਉਹ 3.5 ਇੰਚ ਰੱਖਣੀ ਹੈ ਅਤੇ 7 ਇੰਚ ਲੰਬੀਆਂ ਰੱਖਣੀਆਂ ਨੇ ਪਲੇਟਾਂ। ਨੀਚੇ ਵਾਲੀ ਵੀ 3.5 ਤੁਸੀਂ ਨਾਪ ਕੇ ਨਿਸ਼ਾਨ ਲਾ ਲਿਓ। ਅਤੇ ਕਮਰ ਇਹਦੀ 17 ਇੰਚ ਹੈ ਜੀ, ਹਿੱਪ ਇਹਦੀ 21 ਇੰਚ ਹੈ। ਹਿੱਪ ਮੈਂ ਥੋੜ੍ਹੀ ਜਿਹੀ ਗਰਮੀਆਂ ਵਾਲੇ ਸੂਟ ਨੇ ਜਿਹੜੇ, ਉਹ ਅੱਧਾ ਇੰਚ ਲੂਜ਼ ਹੀ ਰੱਖਦੀ ਹੁੰਦੀ ਹਾਂ ਜੀ, ਕਿਉਂਕਿ ਗਰਮੀ ਦੇ ਵਿੱਚ ਆਪਾਂ ਤੋਂ ਜਿਹੜਾ ਟਾਈਟ ਕੱਪੜਾ ਨਹੀਂ ਪਾਇਆ ਜਾਂਦਾ।
ਬਾਕੀ ਅਲੱਗ-ਅਲੱਗ ਹੁੰਦਾ ਜੀ, ਕਿਸੇ ਨੂੰ ਲੂਜ਼ ਵੀ ਜਿਹੜੇ ਥੋੜ੍ਹੇ ਜਿਹੇ ਹਲਕੇ ਜਿਹੇ ਵੀ ਆਪਾਂ ਲੂਜ਼ ਸੂਟ ਪਾਉਂਦੇ ਹਾਂ ਨਹੀਂ ਚੰਗੇ ਲੱਗਦੇ, ਕੋਈ ਜ਼ਿਆਦਾ ਫਿਟਿੰਗ 'ਚ ਪਾਉਂਦਾ। ਮੇਰੇ ਤਾਂ ਸਾਰੇ ਸੂਟ ਵਾਧੂ ਖੁੱਲ੍ਹੇ ਹੁੰਦੇ ਨੇ ਜੀ, ਮੈਂ ਫਿਟਿੰਗ ਵਾਲੇ ਸੂਟ ਜ਼ਿਆਦਾ ਨਹੀਂ ਪਾਉਂਦੀ। ਇਹ ਆਪਾਂ ਕੱਪ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਨੇ ਜੀ। ਕੱਪ ਪਲੇਟਾਂ ਦੇ ਨਿਸ਼ਾਨਾਂ ਦੀ ਵੀ ਵੀਡੀਓ ਵੀ ਤੁਹਾਨੂੰ ਅਲੱਗ ਤੋਂ ਸ਼ੇਅਰ ਕੀਤੀ ਹੋਈ ਹੈ। ਅਤੇ ਹੁਣ ਜਿਹੜੀ ਆਪਾਂ ਮੋਢਿਆਂ ਦੇ ਵਿੱਚ ਸ਼ੇਪ ਦੇਣੀ ਹੈਗੀ, ਇਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਆਪਣੀ ਮੋਢਿਆਂ ਵਾਲੀ ਫੱਟੀ ਮਿਲ ਜਾਂਦੀ ਹੈ, ਸਕੇਲ ਮਿਲ ਜਾਂਦਾ ਜੀ ਤੁਹਾਨੂੰ। ਇਹ ਸਕੇਲ ਦਾ ਆਪਾਂ ਬਿਲਕੁਲ ਰਾਊਂਡ ਬਾਕਸ ਦੇ ਵਿੱਚ ਰੱਖ ਕੇ ਆਪਾਂ ਨੇ ਫਰੰਟ ਦੀ ਲਾਈ ਹੈ ਨਿਸ਼ਾਨ, ਥੋੜ੍ਹਾ ਜਿਹਾ ਹਲਕਾ ਜਿਹਾ ਇਹਨੂੰ ਟੇਢਾ ਜਿੱਥੋਂ ਆਪਣੀ ਫਿਟਿੰਗ ਸ਼ੁਰੂ ਹੁੰਦੀ ਹੈ ਵੀ 19 'ਤੇ ਰੱਖ ਕੇ ਇੱਕ ਸਾਈਡ ਉੱਪਰ ਰੱਖ ਕੇ 3 ਕੁ ਇੰਚ ਘਟਾ ਕੇ ਜੀ ਆਪਾਂ ਨੇ ਇਹਦੀ ਟੇਢੀ ਨਿਸ਼ਾਨ ਲਾ ਲਿਆ ਪਿਛਲੇ ਮੋਢੇ ਦਾ। ਹੁਣ ਆਪਾਂ ਜਿਹੜੇ ਪਲੇਟਾਂ ਦੇ ਨਿਸ਼ਾਨ ਨੇ ਜੀ, ਡੋਟਸ ਲਾਵਾਂਗੇ ਛੋਟੇ ਛੋਟੇ ਪੈਨ ਨਾਲ। ਜਿਵੇਂ ਕਿ ਇਹ ਥੋੜ੍ਹਾ ਜਿਹਾ ਰੇਸ਼ਮੀ ਜਿਹਾ ਕੱਪੜਾ, ਇਹਦੇ ਉੱਤੋਂ ਵੀ ਜਲਦੀ ਉਤਰ ਜਾਂਦਾ ਗਾ ਜਿਹੜਾ ਆਪਣੇ ਮਾਰਕਰ ਦਾ ਨਿਸ਼ਾਨ ਹੈ। ਇਸ ਲਈ ਆਪਾਂ ਛੋਟੇ ਛੋਟੀਆਂ ਬਿੰਦੀਆਂ ਦੇ ਮਤਲਬ ਕਿ ਵੀ ਪੈਨ ਨਾਲ ਲਾ ਲੈਣੇ ਨੇ, ਉਹ ਆਪਾਂ ਨੂੰ ਆਸਾਨੀ ਨਾਲ ਵੀ ਧਿਆਨ ਰਹੂਗਾ ਵੀ ਇੱਥੇ ਆਪਣੇ ਨਿਸ਼ਾਨ ਨੇ, ਕਿਉਂਕਿ ਇਹਦੇ ਲਈ ਜੀ ਆਪਾਂ ਨੂੰ ਵਾਰ-ਵਾਰ ਇੰਚੀ ਟੇਪ ਨਹੀਂ ਚੱਕਣਾ ਪੈਂਦਾ। ਇੱਥੇ ਆਪਾਂ ਹਿੱਪ ਦਾ ਨਿਸ਼ਾਨ ਲਾਵਾਂਗੇ। 16 ਇੰਚ ਜੀ ਮੈਂ ਸਾਈਡ ਸਿਲਾਈ ਦਾ ਨਿਸ਼ਾਨ ਰੱਖਿਆ ਹੈਗਾ, ਕਿਉਂਕਿ ਵੀ ਕੱਦ ਦੇ ਹਿਸਾਬ ਨਾਲ ਹੁੰਦਾ ਗਾ ਵੀ ਮਤਲਬ ਕਿ ਜੇ ਲੰਬਾਈ ਹੁੰਦੀ 42 41 ਹੁੰਦੀ ਤਾਂ 15 ਇੰਚ 'ਤੇ ਨਿਸ਼ਾਨ ਰਹਿੰਦਾ। ਜੇਕਰ ਵੀ ਜਿਵੇਂ 5.5 ਇੰਚ ਫੁੱਟ ਕੱਦ ਦਾ ਵਾਲੇ ਦਾ ਸੂਟ ਕੱਟ ਰਹੇ ਹੋ ਤਾਂ 16 'ਤੇ ਨਿਸ਼ਾਨ ਲੱਗੂਗਾ ਜੀ ਹਿੱਪ ਦਾ। ਜੇ ਮਾਧਰੇ ਬੰਦੇ ਦਾ ਕੱਟ ਰਹੇ ਹੋ ਤਾਂ 15, 15.5 ਜਾਂ 14.5, ਕੋਈ ਕੋਈ ਬਿਲਕੁਲ ਘੱਟ ਜ਼ਿਆਦਾ ਮਾਧਰਾ ਹੁੰਦਾ ਉਹਦਾ 14.5 'ਤੇ ਵੀ ਨਿਸ਼ਾਨ ਲੱਗ ਜਾਂਦਾ ਜਿਹੜੀ ਸਾਈਡ ਸਿਲਾਈ ਹੁੰਦੀ ਹੈ। ਇਹ ਦੇਖੋ ਜੀ, ਆਪਣੇ ਮੋਢੇ ਵਾਲਾ ਜਿਹੜੀਆਂ ਕਾਟਾਂ ਪੈ ਗਈਆਂ। ਹੁਣ ਆਪਣੇ ਇੱਥੋਂ ਨੀਚੋਂ ਆਪਾਂ ਪਾ ਕੇ ਲਿਆਵਾਂਗੇ ਜੀ, ਜਿਹੜੀ ਚਾਕਾਂ ਕੋਲੋਂ ਵੱਧ ਘੱਟ ਕੱਪੜਾ ਗਾ ਉਹਨੂੰ ਉਤਾਰ ਦਾਂਗੇ ਅਤੇ ਆਪਾਂ ਇੱਥੋਂ ਕਾਟ ਪਾ ਦਾਂਗੇ, ਜਿਹੜੇ ਵੀ ਵੱਧ ਵੀ ਆਪਾਂ ਇਕਸਾਰ ਕਰ ਲਾਂਗੇ ਕੱਪੜੇ ਨੂੰ। ਫਿਰ ਆਪਾਂ ਕੱਟ ਲਾਉਣੇ ਨੇ ਜੀ, ਇੱਕ ਪਲੇਟਾਂ 'ਤੇ ਲਾਉਣਾ ਗਾ, ਇੱਕ ਸੈਂਟਰ 'ਚ ਜਿੱਥੋਂ ਆਪਣੀ ਕਮਰ ਹੈ ਉੱਥੇ ਲਾਉਣਾ ਗਾ ਅਤੇ ਇੱਕ ਹਿੱਪ 'ਤੇ ਲਾਉਣਾ ਗਾ। ਇਹੀ ਕੱਟ ਮਿਲਾ ਕੇ ਜੀ ਆਪਾਂ ਨੇ ਜਿਹੜਾ ਕਮੀਜ਼ ਹੈਗੀ ਕੁੜਤੀ ਦੀ ਸਿਲਾਈ ਕਰਨੀ ਹੈਗੀ। ਇੱਥੇ ਤੁਸੀਂ ਗਲਾ ਲਿਖ ਦਿਓ ਵੀ ਫਰੰਟ 7 ਹੈ, ਬੈਕ 6 ਹੈਗਾ, ਤਾਂ ਕਿ ਆਪਾਂ ਨੂੰ ਵੀ ਬਿਲਕੁਲ ਵੀ ਕਾਪੀ ਜਾਂ ਇੰਚੀ ਟੇਪ ਵਾਰ-ਵਾਰ ਚੱਕਣ ਦੀ ਜ਼ਰੂਰਤ ਨਾ ਪਵੇ। ਹੁਣ ਮੇਰਾ ਸਾਰਾ ਨਾਪ ਇੱਥੇ ਲਿਖਿਆ ਹੋਇਆ ਜੀ, ਜਦੋਂ ਮੈਂ ਬਣਾਉਣ ਬੈਠੂੰਗੀ ਮੈਨੂੰ ਵਾਰ-ਵਾਰ ਕਾਪੀ ਤੋਂ ਨਾਪ ਨਹੀਂ ਦੇਖਣ ਉੱਠਣਾ ਪਊਗਾ ਵੀ ਆਪਾਂ ਕਿਹੜੇ ਨਾਪ ਦੀ ਕਮੀਜ਼ ਬਣਾ ਰਹੇ ਹਾਂਗੇ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ। ਇਸ ਤਰੀਕੇ ਨਾਲ ਤੁਸੀਂ ਸੂਟ ਦੀ ਕਟਿੰਗ ਕਰ ਸਕਦੇ ਹੋ।